ਹਾਂਜੀ, ਸਮ ਨੰਬਰ 112 ਦੇਖੋ। ਸੋ ਇਸ ਸਵਾਲ ਨੂੰ ਥੋੜ੍ਹਾ ਧਿਆਨ ਨਾਲ ਸਮਝਣ ਦੀ ਕੋਸ਼ਿਸ਼ ਕਰਿਓ, ਠੀਕ ਹੈ, ਕਿ ਕੋਈ batsman ਆ, 17ਵੀਂ ਪਾਰੀ ਵਿੱਚ ਆਪਣਾ 87 ਸਕੋਰ ਕਰਦਾ ਹੈ, ਠੀਕ ਹੈ, 87। ਜਦੋਂ 87 ਸਕੋਰ ਕਰ ਲੈਂਦਾ ਤਾਂ ਉਹਦੀ ਐਵਰੇਜ 3 ਪਹਿਲਾਂ ਨਾਲੋਂ ਵੱਧ ਜਾਂਦੀ ਹੈ। ਸੋ ਦੱਸਣਾ ਕਿ ਜਿਹੜੀ 17 ਇਨਿੰਗ ਤੋਂ ਬਾਅਦ ਉਹਦੀ ਐਵਰੇਜ ਕਿੰਨੀ ਹੋਊਗੀ, ਸੋ ਇਹ ਦੱਸਣਾ। ਸੋ ਲੈਟ ਕਰ ਦਿੰਦੇ ਆਪਾਂ, ਐਵਰੇਜ ਜਿਹੜੀ ਔਸਤ ਹੈ ਇਨ 17 ਵਿੱਚ ਕਿੰਨੀ ਹੈ? X ਹੈ। ਸੋ ਟੋਟਲ ਕਿੰਨੀ ਹੋ ਜੂ ਆਪਣੇ ਕੋਲ? ਟੋਟਲ ਕਿੰਨਾ ਹੋ ਗਿਆ? 17 ਮਲਟੀਪਲਾਈ x ਹੋ ਜੂ ਨਾ, 17x ਆ ਗਿਆ ਟੋਟਲ। 17 ਇਨਿੰਗ ਦਾ ਟੋਟਲ ਸਕੋਰ ਕਿੰਨਾ ਹੈ? 17x। ਸੋ ਆਹ ਗੱਲ ਸਮਝਣ ਵਾਲੀ ਹੈ, ਠੀਕ ਹੈ। ਸੋ ਐਵਰੇਜ ਇਨ 16 ਇਨਿੰਗ, 16 ਇਨਿੰਗ ਵਿੱਚ ਕਿੰਨਾ ਐਵਰੇਜ ਹੋਊਗਾ? ਸੋ ਜੋ 17ਵੀਂ ਪਾਰੀ 'ਚ ਇੰਨਾ ਸਕੋਰ ਕਰਦਾ, ਉਦੋਂ 3 ਵੱਧ ਜਾਂਦੀ ਹੈ। ਸੋ 16 ਇਨਿੰਗ ਦੀ ਐਵਰੇਜ 17ਵੀਂ ਨਾਲੋਂ 3 ਘੱਟ ਹੋਊਗੀ ਨਾ। ਆਹ ਤਾਂ ਸਿੰਪਲ ਜਿਹੀ ਗੱਲ ਹੀ ਹੈ। ਜੇ ਮੰਨ ਲਓ 17ਵੀਂ ਇਨਿੰਗ 'ਚ ਉਹਦੀ ਐਵਰੇਜ 15 ਹੈ, 16ਵੀਂ 'ਚ ਕਿੰਨੀ ਹੋਊਗੀ? 12 ਹੀ ਹੋਊਗੀ, ਕਿਉਂਕਿ ਉਹਨੇ ਕਿਹਾ 17ਵੀਂ 'ਚ 3 ਵੱਧਦੀ ਹੈ, 16 ਵਿੱਚ 3 ਪਲੱਸ ਕਰਾਂਗੇ ਜਾਂ 17 ਵਿੱਚੋਂ 3 ਮਾਈਨਸ ਕਰਾਂਗੇ, ਜਿਵੇਂ ਮਰਜ਼ੀ ਸਮਝ ਲਓ। ਸੋ 16 ਇਨਿੰਗ 'ਚ ਐਵਰੇਜ ਕਿੰਨੀ ਹੈ? X minus 3। ਅਤੇ 16 ਇਨਿੰਗ ਵਿੱਚ ਟੋਟਲ ਕਿੰਨਾ ਬਣ ਜੂਗਾ? 16 ਇੰਟੂ x minus 3 ਬਣ ਜੂ। ਹੁਣ ਆਹ ਦੋ ਗੱਲਾਂ ਸਮਝਣ ਵਾਲੀਆਂ, ਦੋਨੇ ਗੱਲਾਂ, ਠੀਕ ਹੈ। ਸੋ ਦੇਖੋ, ਹੁਣ ਇੱਕ ਸਿੰਪਲ ਜਿਹੀ ਗੱਲ ਸਮਝਦੇ ਹਾਂ। ਮੰਨ ਲਓ ਇੱਕ ਤੁਹਾਨੂੰ ਦਿੱਤਾ ਪੰਜਾਂ ਦਾ ਟੋਟਲ ਕਿੰਨਾ ਹੈ? 35 ਹੈ। ਅਤੇ ਛੇਆਂ ਦਾ ਟੋਟਲ ਕਿੰਨਾ ਆਪਣੇ ਕੋਲ? 40 ਹੈ। ਅਤੇ ਛੇਵਾਂ ਨੰਬਰ ਲੱਭਣਾ, ਛੇਵਾਂ ਨੰਬਰ ਕਿੰਨਾ ਹੋਊਗਾ? ਤੋ ਛੇਆਂ ਦੇ ਟੋਟਲ ਵਿੱਚੋਂ ਪੰਜਾਂ ਦਾ ਟੋਟਲ ਕਰਾਂਗੇ ਆਪਾਂ ਮਾਈਨਸ 5, ਛੇਵਾਂ ਨੰਬਰ 5 ਹੋਊਗਾ, ਠੀਕ ਹੈ ਨਾ। ਇੱਕ ਸਿੰਪਲ ਜਿਹੀ ਗੱਲ ਸਮਝ ਤੁਹਾਨੂੰ ਸ਼ਾਇਦ ਆ ਗਈ ਹੋਊਗੀ ਨਾ ਆਹ ਵਾਲੀ। ਸੋ ਉਹੀ ਲੋਜਿਕ ਇੱਥੇ ਹੈ। ਆਹ 17 ਦਾ ਟੋਟਲ ਹੈ, ਆਹ 16 ਦਾ ਟੋਟਲ ਹੈ। ਸੋ it ਮੀਨ 17ਵਾਂ ਨੰਬਰ ਕਿੰਨਾ ਹੋਊਗਾ? 17 ਦੇ ਟੋਟਲ ਵਿੱਚੋਂ 16 ਦਾ ਟੋਟਲ ਕਰਾਂਗੇ ਆਪਾਂ ਮਾਈਨਸ, ਆਪਾਂ ਨੂੰ 17ਵਾਂ ਨੰਬਰ ਮਿਲ ਜੂ, ਹੈ ਨਾ। ਅਤੇ 17 ਦਾ ਟੋਟਲ ਕਿੰਨਾ ਹੈ? 17x ਹੈ। 16 ਦਾ ਟੋਟਲ ਕਿੰਨਾ ਹੈ? 16 ਇੰਟੂ x minus 3। ਅਤੇ 17ਵਾਂ ਨੰਬਰ ਮਿਲ ਜੂ, ਪਰ 17ਵਾਂ ਨੰਬਰ ਕਿੰਨਾ ਦੇ ਰੱਖਿਆ ਆਪਾਂ ਨੇ? 87 ਦੇ ਰੱਖਿਆ ਹੋਵੇ।
ਠੀਕ ਹੈ। ਤੋ 17x ਬਰਾਬਰ ਮਾਈਨਸ 16x plus 48 ਬਰਾਬਰ 47। ਤੋ 87 ਮਾਈਨਸ 48 ਕਰਾਂਗੇ, 39 ਆ ਜਾਊ। ਸੋ x ਦੀ ਵੈਲਿਊ ਕਿੰਨੀ ਹੈ? 39। X ਮੰਨਿਆ ਕਿਹਨੂੰ ਹੈ? ਔਸਤ ਮੰਨੀ 17ਵੀਂ ਇਨਿੰਗ ਦੀ। ਸੋ 39 ਆਪਾਂ ਲੱਭਣਾ ਸੀ, x ਦੀ ਆਪਾਂ ਲੱਭਣਾ ਸੀ। ਸੋ x ਦੀ ਵੈਲਿਊ 39, 39, ਆਪਸ਼ਨ ਨੰਬਰ B ਆ ਗਿਆ। ਠੀਕ।